ਸਤਿ ਸ਼੍ਰੀ ਅਕਾਲ ਸਾਰਿਆਂ ਦਾ। ਆਪਾਂ ਤੁਹਾਨੂੰ ਲੈ ਕੇ ਚੱਲੇ ਹਾਂ ਇੱਕ ਨਵੇਂ ਸਥਾਨ ਤੇ। ਜੇ ਤਾਂ ਮੇਰੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਮੇਰੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਜੇ ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰ ਦਿਓ। ਆਪਾਂ ਅੱਜ ਚੱਲੇ ਹਾਂ ਗੁਰਦੁਆਰਾ ਟਾਹਲੀ ਸਾਹਿਬ, ਪਿੰਡ ਰਤਨ, ਜਿੱਥੇ ਕਿ ਦਸਵੇਂ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਨੇ ਆਪਣੇ ਪਵਿੱਤਰ ਚਰਨ ਪਾਏ ਸਨ ਤੇ ਪਿੰਡ ਦੋਲੋ ਤੋਂ ਹੁੰਦੇ ਹੋਏ ਉਹ ਇਸ ਜਗ੍ਹਾ ਤੇ ਪਹੁੰਚੇ ਸੀ। ਸੋ ਆਪਾਂ ਅੱਜ ਇਸ ਜਗ੍ਹਾ ਤੇ ਪਹੁੰਚੇ ਹਾਂ ਮੱਥਾ ਟੇਕਣ। ਸੋ ਆਪਾਂ ਅੰਦਰ ਚੱਲਦੇ ਹਾਂ। ਕਿੰਨੀ ਸ਼ਾਨਦਾਰ ਜਿਹੜੀ ਇਮਾਰਤ ਹੈ ਇਸ ਗੁਰਦੁਆਰਾ ਸਾਹਿਬ ਦੀ ਬਣੀ ਹੋਈ ਆ ਤੇ ਓਨਾ ਹੀ ਜਿਹੜਾ ਇਤਿਹਾਸ ਇੱਥੋਂ ਦਾ ਮਹਾਨ ਹੈ। ਇੱਥੇ ਜਿਹੜੀ ਟਾਹਲੀ ਸਾਹਿਬ ਦੱਸੀ ਜਾਂਦੀ ਤਾਂ ਨਹੀਂ ਹੈਗੀ, ਪਰ ਉਹਦਾ ਕੁਝ ਕੁ ਹਿੱਸਾ ਵਾ ਜਿਹੜਾ ਉਹ ਸੰਭਾਲ ਕੇ ਰੱਖਿਆ ਹੋਇਆ ਵਾ ਤੇ ਉਹ ਜਿਹੜਾ ਹਿੱਸਾ ਸੰਭਾਲ ਕੇ ਰੱਖਿਆ, ਉਹ ਗੁਰਦੁਆਰਾ ਸਾਹਿਬ ਦੇ ਪਿੱਛੇ ਛੋਟੀ ਜਗ੍ਹਾ ਬਣੀ ਹੋਈ ਆ, ਉੱਥੇ ਸੰਭਾਲ ਕੇ ਰੱਖਿਆ ਹੋਇਆ ਵਾ। ਸੋ ਆਪਾਂ ਚੱਲਦੇ ਹਾਂ ਅੰਦਰ ਮੱਥਾ ਟੇਕਣ ਤੇ ਫਿਰ ਆਪਾਂ ਤੁਹਾਨੂੰ ਦੱਸਦੇ ਹਾਂ ਇਤਿਹਾਸ ਬਾਰੇ। ਪਹਿਲਾਂ ਆਪਾਂ ਪੜ੍ਹਦੇ ਹਾਂ ਬਾਹਰ ਲਿਖਿਆ ਹੋਇਆ ਇਤਿਹਾਸ ਤੇ ਫਿਰ ਆਪਾਂ ਜਾਵਾਂਗੇ ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕਣ।
ਸੰਗਤ ਜੀ, ਤੁਸੀਂ ਜਿਸ ਘੋੜੇ ਦੇ ਦਰਸ਼ਨ ਕਰ ਰਹੇ ਹੋ ਇਸ ਫੋਟੋ ਦੇ ਵਿੱਚ, ਜਦੋਂ ਸੱਚਖੰਡ ਵਾਸੀ ਬਾਬਾ ਜੋਰਾ ਸਿੰਘ ਲੱਖਾ ਮਹਿੰਦੀਆਣਾ ਸਾਹਿਬ ਵਾਲੇ ਪਹਿਲੀ ਵਾਰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਕਿਲ੍ਹਾ ਆਨੰਦਗੜ੍ਹ ਛੱਡਣ ਦੇ ਇਤਿਹਾਸਿਕ ਅਤੇ ਬੈਰਾਗਮਈ ਦਿਹਾੜੇ ਅਤੇ ਕਿਲ੍ਹਾ ਛੋੜ ਦਿਵਸ ਨੂੰ ਸਮਰਪਿਤ ਅਲੌਕਿਕ ਦਸ਼ਮੇਸ਼ ਪੈਦਲ ਮਾਰਚ 21-22 ਦਸੰਬਰ 6-7 ਪੋਹ ਨੂੰ ਤੇ 1993 ਦੀ ਦਰਮਿਆਨੀ ਰਾਤ ਸ਼੍ਰੀ ਅਨੰਦਪੁਰ ਸਾਹਿਬ ਤੋਂ ਗੁਰੂ ਗੋਬਿੰਦ ਸਿੰਘ ਮਾਰਗ 'ਤੇ ਆਰੰਭ ਕੀਤਾ ਸੀ ਤੇ ਇਸ ਘੋੜੇ ਨੂੰ ਨਾਲ ਲੈ ਕੇ ਆਏ ਸਨ। ਨਗਰ ਕੀਰਤਨ ਨਾਲ ਘੋੜਿਆਂ ਤੋਂ ਇਲਾਵਾ ਊਠ ਤੇ ਹਾਥੀ ਵੀ ਸਨ। ਪੜਾਅ ਦਰ ਪੜਾਅ ਨਗਰ ਕੀਰਤਨ ਗੁਰਦੁਆਰਾ ਆਲਮਗੀਰ ਸਾਹਿਬ ਤੋਂ ਜੋਧਾ ਬਾਜ਼ਾਰ ਵਿੱਚੋਂ ਗੁਰਦੁਆਰਾ ਟਾਹਲੀ ਸਾਹਿਬ ਪਾਤਸ਼ਾਹੀ ਦਸਵੀਂ ਪਿੰਡ ਰਤਨ ਵੱਲ ਜਾਣ ਲੱਗਾ ਤਾਂ ਨਾਲ ਆਏ ਪੁਲਿਸ ਅਫਸਰਾਂ ਨੇ ਬਾਬਾ ਜੋਰਾ ਸਿੰਘ ਲੱਖਾ ਜੀ ਨੂੰ ਬੇਨਤੀ ਕੀਤੀ ਕਿ ਗੁਰੂ ਗੋਬਿੰਦ ਸਿੰਘ ਮਾਰਗ ਖਡੂਰ ਰੋਡ ਤੋਂ ਜਾਂਦਾ ਹੈ, ਤਾਂ ਬਾਬਾ ਜੀ ਨੇ ਨਗਰ ਕੀਰਤਨ ਖਡੂਰ ਰੋਡ ਵੱਲ ਮੋੜ ਲਿਆ। ਉਸ ਵੇਲੇ ਗੁਰਦੁਆਰਾ ਟਾਹਲੀ ਸਾਹਿਬ ਗੁਰੂ ਗੋਬਿੰਦ ਸਿੰਘ ਮਾਰਗ ਨਾਲ ਨਹੀਂ ਜੋੜਿਆ ਗਿਆ ਸੀ। ਜਦੋਂ ਨਗਰ ਕੀਰਤਨ ਖਡੂਰ ਰੋਡ 'ਤੇ ਗੁਰਦੁਆਰਾ ਟਾਹਲੀ ਸਾਹਿਬ ਦੇ ਬਰਾਬਰ ਪਹੁੰਚਿਆ ਤਾਂ ਗੁਰਦੁਆਰਾ ਟਾਹਲੀ ਸਾਹਿਬ ਤੋਂ ਸੇਵਾਦਾਰ ਰੁਮਾਲਾ ਸਾਹਿਬ ਤੇ ਭੇਟਾ ਦੇਣ ਦੇ ਲਈ ਪਹੁੰਚੇ। ਜਦੋਂ ਨਗਰ ਕੀਰਤਨ ਦੇ ਰਾਗੀ ਸਿੰਘ ਭਾਈ ਹਰਜਿੰਦਰ ਸਿੰਘ ਰਾਜਾ ਰਸੂਲਪੁਰੀ ਨੇ ਇਸ ਗੱਲ ਦੀ ਅਨਾਉਂਸਮੈਂਟ ਕੀਤੀ ਤਾਂ ਇਹ ਮੁੱਖ ਘੋੜਾ ਸੇਵਾਦਾਰ ਕੋਲੋਂ ਲਗਾਮ ਛੁਡਾ ਕੇ ਖੇਤਾਂ ਵਿੱਚ ਦੀ ਹੁੰਦਾ ਹੋਇਆ ਗੁਰਦੁਆਰਾ ਟਾਹਲੀ ਸਾਹਿਬ ਜੀ ਦੀ ਡਿਉਢੀ ਵਿੱਚੋਂ ਦੀ ਲੰਘ ਕੇ ਗੁਰਦੁਆਰਾ ਸਾਹਿਬ ਦੇ ਸਾਹਮਣੇ ਆ ਕੇ ਪੌੜ ਮਾਰਨ ਤੇ ਰੋਣ ਲੱਗ ਪਿਆ ਸੀ। ਘੋੜੇ ਮਗਰ ਸਾਰੀ ਸੰਗਤ ਕਣਕ ਦੇ ਖੇਤਾਂ ਵਿੱਚ ਦੀ ਨੰਗੇ ਪੈਰੀਂ ਦੌੜ ਕੇ ਗੁਰਦੁਆਰਾ ਸਾਹਿਬ ਪਹੁੰਚੀ। ਬਾਬਾ ਜੋਰਾ ਸਿੰਘ ਲੱਖਾ ਮਹਿੰਦੀਆਣਾ ਸਾਹਿਬ ਨੇ ਇੱਥੇ ਆ ਕੇ ਅਰਦਾਸ ਬੇਨਤੀ ਕੀਤੀ, ਭੁੱਲ ਬਖਸ਼ਾਈ ਤੇ ਘੋੜੇ ਨੂੰ ਜਲ ਦਾ ਛਿੱਟਾ ਮਾਰ ਕੇ ਸ਼ਾਂਤ ਕੀਤਾ।
ਗੁਰਦੁਆਰਾ ਟਾਹਲੀ ਸਾਹਿਬ ਪਾਤਸ਼ਾਹੀ ਦਸਵੀਂ ਪਿੰਡ ਰਤਨ ਵਿਖੇ ਵੀ ਨਗਰ ਕੀਰਤਨ ਦੀ ਸੰਗਤ ਲਈ ਪ੍ਰਸ਼ਾਦਾ ਤਿਆਰ ਕੀਤਾ ਗਿਆ ਸੀ। ਉਪਰੰਤ ਸਾਰੀ ਸੰਗਤ ਨੇ ਪ੍ਰਸ਼ਾਦਾ ਛਕਿਆ। ਉਸ ਟਾਈਮ ਤੋਂ ਲੈ ਕੇ ਹੁਣ ਤੱਕ 16-17 ਪੋਹ ਦਸੰਬਰ ਮਹੀਨੇ ਦੀ ਦਰਮਿਆਨੀ ਰਾਤ ਨੂੰ ਨਗਰ ਕੀਰਤਨ ਇਸ ਸਥਾਨ 'ਤੇ ਪਹੁੰਚ ਕੇ ਵਿਸ਼ਰਾਮ ਕਰਦਾ ਹੈ ਅਤੇ ਸਵੇਰੇ 11 ਵਜੇ ਦੇ ਕਰੀਬ ਅਗਲੇ ਪੜਾਅ ਲਈ ਰਵਾਨਾ ਹੁੰਦਾ ਹੈ। ਹੁਣ ਸੰਗਤ ਜੀ, ਆਪਾਂ ਪੜ੍ਹਦੇ ਹਾਂ ਇਤਿਹਾਸ ਕਿ ਗੁਰੂ ਗੋਬਿੰਦ ਸਿੰਘ ਜੀ ਦਾ ਇਸ ਇਤਿਹਾਸਿਕ ਜਿਹੜਾ ਸਥਾਨ ਆ, ਇਸ ਨਾਲ ਕੀ ਸੰਬੰਧ ਹੈ। ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ ਤੇ ਭਾਈ ਮਾਨ ਸਿੰਘ ਅਤੇ ਹੋਰ ਸਿੰਘਾਂ ਸਮੇਤ ਆਲਮਗੀਰ ਸਾਹਿਬ ਤੋਂ ਚਾਲੇ ਪਾ ਕੇ ਪਿੰਡ ਦਲੈ, ਜਿੱਥੇ ਕਿ ਹੁਣ ਗੁਰਦੁਆਰਾ ਫਲਾਹੀ ਸਾਹਿਬ ਹੈ, ਪਹੁੰਚੇ। ਇੱਥੋਂ ਗੁਰੂ ਜੀ ਨੇ ਭਾਈ ਮਾਨ ਸਿੰਘ ਨੂੰ ਕਿਲ੍ਹਾ ਰਾਏਪੁਰ ਦੇ ਦੋ ਸਿੱਖ ਸਰਦਾਰਾਂ ਭਾਈ ਜੱਟੂ ਤੇ ਭਾਈ ਸਵਾਈ ਨੂੰ ਮਿਲਣ ਲਈ ਸੱਦਾ ਭੇਜਿਆ, ਪਰ ਉਹ ਨਾ ਆਏ। ਗੁਰੂ ਜੀ ਫਲਾਹੀ ਸਾਹਿਬ ਪਿੰਡ ਦੁਲੈ ਤੋਂ ਘੋੜੇ ਤੇ ਸਵਾਰ ਹੋ ਕੇ, ਜੋ ਘੋੜਾ ਆਲਮਗੀਰ ਸਾਹਿਬ ਭਾਈ ਨਗਾਈਆ ਜੀ ਨੇ ਭੇਟ ਕੀਤਾ ਸੀ, ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ ਤੇ ਮਾਨ ਸਿੰਘ ਤੇ ਹੋਰ ਸਿੰਘਾਂ ਸਮੇਤ ਗੁਰਦੁਆਰਾ ਪੌੜ ਸਾਹਿਬ ਪਿੰਡ ਦੋਲੋ ਕਲਾਂ ਤੋਂ ਹੁੰਦੇ ਹੋਏ ਪਿੰਡ ਰਤਨ ਪਹੁੰਚੇ ਸਨ, ਜਿੱਥੇ ਕਿ ਹੁਣ ਗੁਰਦੁਆਰਾ ਟਾਹਲੀ ਸਾਹਿਬ ਸੁਸ਼ੋਭਿਤ ਹੈ ਤੇ ਇੱਥੇ ਉਹ ਰਾਤ ਠਹਿਰੇ ਸਨ। ਜਦੋਂ ਕਿਲ੍ਹਾ ਰਾਏਪੁਰ ਦੀਆਂ ਬੀਬੀਆਂ ਨੂੰ ਪਤਾ ਲੱਗਾ ਕਿ ਸਾਡੇ ਸਰਦਾਰ ਗੁਰੂ ਸਾਹਿਬ ਦੇ ਸੱਦੇ ਤੇ ਨਹੀਂ ਗਏ ਸਨ, ਤਾਂ ਬੀਬੀਆਂ ਨੇ ਸਰਦਾਰਾਂ ਨੂੰ ਲਾਹਨਤਾਂ ਪਾਈਆਂ। ਬੀਬੀਆਂ ਨੇ ਭੁੱਲ ਬਖਸ਼ਾਉਣ ਲਈ ਮਾਈ ਸੁਲੱਖਣੀ ਜੀ ਦੀ ਅਗਵਾਈ ਹੇਠ ਸ਼ਰਧਾ ਨਾਲ ਪ੍ਰਸ਼ਾਦਾ ਤਿਆਰ ਕਰਕੇ ਇਸ ਸਥਾਨ ਤੇ ਪਹੁੰਚੀਆਂ, ਜਿੱਥੇ ਹੁਣ ਗੁਰਦੁਆਰਾ ਟਾਹਲੀ ਸਾਹਿਬ ਪਾਤਸ਼ਾਹੀ ਦਸਵੀਂ ਪਿੰਡ ਰਤਨ ਮੌਜੂਦ ਹੈ, ਵਿਖੇ ਪਹੁੰਚੀਆਂ। ਗੁਰੂ ਜੀ ਅੱਗੇ ਪ੍ਰਸ਼ਾਦਾ ਰੱਖ ਭੁੱਲ ਬਖਸ਼ਾਉਣ ਲੱਗੀਆਂ। ਗੁਰੂ ਜੀ ਨੇ ਪ੍ਰੇਮ ਨਾਲ ਬੀਬੀਆਂ ਨੂੰ ਬਿਠਾਇਆ ਤੇ ਉਹਨਾਂ ਕੋਲੋਂ ਪ੍ਰਸ਼ਾਦਾ ਛਕਿਆ। ਗੁਰੂ ਜੀ ਨੇ ਬੀਬੀਆਂ ਦੀ ਸ਼ਰਧਾ ਤੇ ਪ੍ਰੇਮ ਦੇਖ ਕੇ ਆਸ਼ੀਰਵਾਦ ਦਿੱਤਾ ਕਿ ਤੁਹਾਡੀਆਂ ਸਰਦਾਰੀਆਂ ਜੁਗੋ ਜੁਗ ਤੱਕ ਕਾਇਮ ਰਹਿਣਗੀਆਂ। ਗੁਰੂ ਜੀ ਨੇ ਜਦੋਂ ਇਸ ਜਗ੍ਹਾ ਤੋਂ ਅੱਗੇ ਜਾਣ ਦੀ ਤਿਆਰੀ ਕੀਤੀ ਤਾਂ ਪਿੰਡ ਰਤਨ ਅਤੇ ਇਲਾਕੇ ਦੀਆਂ ਸੰਗਤਾਂ ਨੇ ਬੇਨਤੀ ਕੀਤੀ ਕਿ ਗੁਰੂ ਜੀ, ਇਸ ਜਗ੍ਹਾ ਨੂੰ ਕੋਈ ਯਾਦਗਾਰ ਬਖਸ਼ਿਸ਼ ਕਰੋ। ਗੁਰੂ ਜੀ ਨੇ ਖੁਸ਼ ਹੋ ਕੇ ਇੱਕ ਟਾਹਲੀ ਦੀ ਦਾਤਣ ਮੰਗਵਾਈ ਤੇ ਪੰਜ ਰਗੜੇ ਮਾਰ ਕੇ ਇੱਥੇ ਗੱਡ ਦਿੱਤੀ, ਜੋ ਕਿ ਗੁਰੂ ਜੀ ਦੀ ਬਖਸ਼ਿਸ਼ ਨਾਲ ਪ੍ਰਫੁੱਲਤ ਹੋਈ। ਸਮੇਂ ਅਨੁਸਾਰ ਜ਼ਾਲਮਾਂ ਨੇ ਇਸ ਟਾਹਲੀ ਨੂੰ ਪੁੱਟਣ ਦੀ ਬਹੁਤ ਕੋਸ਼ਿਸ਼ ਕੀਤੀ ਗਈ, ਪਰ ਉਸ ਨੂੰ ਇਸ ਦੀ ਜੜ੍ਹ ਨਾ ਲੱਭੀ। ਉਹ ਟਾਹਲੀ ਨੂੰ ਪੁੱਟਦੇ ਹੋਏ ਅੰਨ੍ਹੇ, ਕੋਹੜੀ ਤੇ ਕਈ ਅਧਰੰਗ ਦਾ ਸ਼ਿਕਾਰ ਵੀ ਹੋ ਗਏ। ਉਹਨਾਂ ਦੇ ਸਰੀਰ ਫਿੱਟ ਗਏ ਤੇ ਕੁਝ ਸਮੇਂ ਮਗਰੋਂ ਮਰ ਗਏ। ਗੁਰੂ ਸਾਹਿਬ ਜੀ ਦੇ ਆਪਣੇ ਹੱਥੀਂ ਲਾਈ ਨਿਸ਼ਾਨੀ ਅੱਜ ਵੀ ਟਾਹਲੀ ਸਾਹਿਬ ਦੇ ਰੂਪ ਵਿੱਚ, ਜੋ ਕਿ ਹੁਣ ਗੁਰਦੁਆਰਾ ਸਾਹਿਬ ਦੇ ਪਿਛਲੇ ਪਾਸੇ ਹੈ, ਅੱਜ ਵੀ ਮੌਜੂਦ ਹੈ। ਜਿਸ ਸਥਾਨ ਤੇ ਗੁਰੂ ਜੀ ਨੇ ਵਿਸ਼ਰਾਮ ਕੀਤਾ, ਉੱਥੇ ਇੱਕ ਛੱਪੜੀ ਸੀ, ਜਿਸ ਦਾ ਪਾਣੀ ਬਹੁਤ ਠੰਡਾ ਤੇ ਸਾਫ਼ ਸੀ, ਜੋ ਕਦੇ ਵੀ ਨਹੀਂ ਸੁੱਕਦੀ ਸੀ। ਤਾਂ ਗੁਰੂ ਸਾਹਿਬ ਨੇ ਛੱਪੜੀ ਵਿੱਚ ਇਸ਼ਨਾਨ ਕੀਤਾ ਤੇ ਵਰ ਦਿੱਤਾ, ਜਿਹੜਾ ਵੀ ਇਸ ਛੱਪੜੀ ਵਿੱਚ ਇਸ਼ਨਾਨ ਕਰੂਗਾ, ਉਸ ਦੇ ਸਾਰੇ ਰੋਗ ਕੱਟੇ ਜਾਣਗੇ ਤੇ ਮਨੋਕਾਮਨਾਵਾਂ ਪੂਰੀਆਂ ਹੋਣਗੀਆਂ। ਇਸ ਜਗ੍ਹਾ ਹੁਣ ਬਾਉਲੀ ਸਾਹਿਬ ਮੌਜੂਦ ਹੈ। ਇਸ ਬਾਉਲੀ ਸਾਹਿਬ ਵਿੱਚ ਜੋ ਵੀ ਰੋਗੀ ਸ਼ਰਧਾ ਨਾਲ ਇਸ਼ਨਾਨ ਕਰਦਾ ਹੈ, ਉਹਦੇ ਰੋਗ ਨਸ਼ਟ ਹੋ ਜਾਂਦੇ ਹਨ। ਸੋ ਇਹ ਸੀ ਜਿਹੜਾ ਇਤਿਹਾਸ ਗੁਰਦੁਆਰਾ ਪਾਤਸ਼ਾਹੀ ਦਸਵੀਂ ਪਿੰਡ ਰਤਨ ਦਾ।
ਸੋ ਇਹ ਸੀ ਸੰਗਤ ਜੀ ਇਤਿਹਾਸ। ਜਿਵੇਂ ਕਿ ਆਪਾਂ ਪਹਿਲਾਂ ਬਲੌਗ ਦੇ ਵਿੱਚ ਆਪਾਂ ਪਿੰਡ ਦੁਲੈਹ ਗਏ ਸੀ ਗੁਰਦੁਆਰਾ ਫਲਾਹੀ ਸਾਹਿਬ, ਅਤੇ ਇਸ ਜਗ੍ਹਾ ਦਾ ਜਿਹੜਾ ਇਤਿਹਾਸ ਆ ਉਸ ਜਗ੍ਹਾ ਦੇ ਨਾਲ ਹੀ ਸੰਬੰਧਿਤ ਆ, ਕਿਉਂਕਿ ਜਦੋਂ ਗੁਰੂ ਜੀ ਉੱਥੇ ਠਹਿਰੇ ਸੀ ਇੱਕ ਰਾਤ ਅਤੇ ਉਸੇ ਤਰ੍ਹਾਂ ਇੱਕ ਰਾਤ ਇੱਥੇ ਠਹਿਰੇ ਸੀ। ਅਤੇ ਜਿਵੇਂ ਕਿ ਗੁਰੂ ਨੇ ਸਾਹਿਬ ਜੀ ਨੇ ਉੱਥੋਂ ਦੇ ਸਰਦਾਰਾਂ ਨੂੰ ਬੁਲਾਇਆ ਸੀ ਕਿਲ੍ਹਾ ਰਾਏਪੁਰ ਦਿਆਂ ਨੂੰ, ਪਰ ਉਹ ਆਏ ਨਹੀਂ ਸੀ। ਇਸ ਕਰਕੇ ਫਿਰ ਜਦੋਂ ਬੀਬੀਆਂ ਨੂੰ ਪਤਾ ਲੱਗਿਆ ਸੀ, ਫਿਰ ਉਹ ਇਸ ਜਗ੍ਹਾ 'ਤੇ ਆ ਕੇ ਉਹਨਾਂ ਨੇ ਜਿਹੜੀਆਂ ਆਪਣੀਆਂ ਭੁੱਲਾਂ ਜਿਹੜੀਆਂ ਮੰਗੀਆਂ ਸੀ ਗੁਰੂ ਸਾਹਿਬ ਜੀ ਤੋਂ, ਅਤੇ ਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਮਾਫ਼ ਵੀ ਕਰ ਦਿੱਤਾ ਸੀ। ਸੋ ਇਹ ਇਤਿਹਾਸ ਆ ਜਿਹੜਾ ਕਿ ਗੁਰਦੁਆਰਾ ਫਲਾਹੀ ਸਾਹਿਬ ਨਾਲ ਜੁੜਿਆ ਹੋਇਆ ਵਾ, ਗੁਰਦੁਆਰਾ ਰਤਨ ਪਾਤਸ਼ਾਹੀ ਦਸਵੀਂ। ਸੋ ਇਹ ਵਾ ਗੁਰਦੁਆਰਾ ਸਾਹਿਬ ਦੀ ਬਹੁਤ ਹੀ ਸੋਹਣੀ ਇਮਾਰਤ ਅਤੇ ਬਹੁਤ ਹੀ ਸੋਹਣੀ ਜਗ੍ਹਾ 'ਤੇ ਬਣੀ ਹੋਈ ਆ। ਜਿੰਨੀ ਸੋਹਣੀ ਇਹ ਬਿਲਡਿੰਗ ਆ, ਉਨਾ ਹੀ ਸੋਹਣਾ ਇਸ ਜਗ੍ਹਾ ਦਾ ਇਤਿਹਾਸ ਹੈ। ਆਓ ਆਪਾਂ ਚੱਲਦੇ ਹਾਂ ਅੰਦਰ ਮੱਥਾ ਟੇਕਣ। ਅਤੇ ਜੇ ਸਾਡੀ ਵੀਡੀਓ 'ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਅਤੇ ਜੇ ਵੀਡੀਓ ਚੰਗੀ ਲੱਗੇ ਤਾਂ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰ ਦਿਆ ਕਰੋ।
ਸੋ ਇਹ ਸੀ ਸਾਡੀ ਯਾਤਰਾ ਗੁਰਦੁਆਰਾ ਪਾਤਸ਼ਾਹੀ ਦਸਵੀਂ ਪਿੰਡ ਰਤਨ ਦੀ। ਤੇ ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਜੇ ਮਨ ਦੇ ਵਿੱਚ ਕੋਈ ਸਵਾਲ ਹੋਵੇ ਇਸ ਜਗ੍ਹਾ ਦੇ ਬਾਰੇ ਲੈ ਕੇ ਤਾਂ ਸਾਨੂੰ ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਿਓ। ਇੱਕ ਵਾਰ ਫਿਰ ਤੋਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਸਾਡੇ ਚੈਨਲ ਤੇ। ਤੇ ਜੇ ਪਹਿਲੀ ਵਾਰ ਆਏ ਤਾਂ ਸਾਡੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ।